ਹੈਲੋ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਅੱਜ ਦੀ ਵੀਡੀਓ ਹੈ ਬਹੁਤ ਸੋਹਣੀ। ਅਗਰ ਤੁਸੀਂ ਚਾਹੁੰਦੇ ਹੋ ਸਾਡੇ ਕਦੀ ਝੁਰੜੀਆਂ ਨਾ ਆਵਣ, ਸਾਡੇ ਕਦੀ ਰਿੰਕਲ ਨਾ ਆਵਣ, ਸਾਡਾ ਜਿਹੜਾ ਚਿਹਰਾ ਢਲਕੇ ਨਾ, ਤੇ ਤੁਸੀਂ ਇੱਕ ਕੰਮ ਕਰੋ। ਕੀ ਕੰਮ ਕਰਨਾ ਹੈ? ਖੁਸ਼ ਰਿਹਾ ਕਰੋ, ਹੱਸਦੇ ਰਿਹਾ ਕਰੋ, ਠੀਕ ਹੈ ਜੀ। ਚਿਹਰੇ ਦੀ ਚਮਕ ਉਦੋਂ ਵੱਧਦੀ ਹੈ ਜਦੋਂ ਆਪਾਂ ਖੁਸ਼ ਰਹੀਏ। ਅੰਦਰੂਨੀ ਜਿਹੜੀ ਖੁਸ਼ੀ ਹੁੰਦੀ ਹੈ ਨਾ, ਚਿਹਰੇ ਦੀ ਚਮਕ ਆਪਣੇ ਆਪ ਹੀ ਵਧਾ ਦਿੰਦੀ ਹੈ। ਮੈਨੂੰ ਪਤਾ ਹੈ ਕੁਝ ਲੋਕ ਕਹਿਣਗੇ ਕਿ ਅੱਜ ਕੱਲ੍ਹ ਦੀ ਜਿਹੜੀ ਜ਼ਿੰਦਗੀ ਇਹਦੇ ਵਿੱਚ ਖੁਸ਼ ਰਹਿਣਾ ਨਾਮੁਮਕਿਨ ਹੈ। ਨਹੀਂ, ਜ਼ਿੰਦਗੀ ਇੱਕ ਵਾਰ ਮਿਲੀ ਹੈ, ਖੁਸ਼ੀ-ਖੁਸ਼ੀ ਰਹੋ। ਦੁੱਖ ਸੁੱਖ ਜਿਹੜੇ ਨੇ ਉਹ ਤੇ ਆਉਂਦੇ ਰਹਿੰਦੇ ਨੇ, ਬਸ ਖੁਸ਼ ਰਹੋ। ਤੇ ਮੈਂ ਤੁਹਾਨੂੰ ਅੱਜ ਦੱਸਦੀ ਹਾਂ, ਅਗਰ ਤੁਸੀਂ ਕਈ ਵਾਰ ਪਰੇਸ਼ਾਨ ਹੁੰਦੇ ਵੀ ਹੋ ਤਾਂ ਇੱਕ ਕੰਮ ਕਰ ਲਓ ਰਾਤ ਨੂੰ। ਤੁਸੀਂ ਕੀ ਕਰਨਾ ਹੈ? ਤੁਸੀਂ ਲੈਣਾ ਹੈਗਾ ਏ ਨਾਰੀਅਲ ਦਾ ਤੇਲ, ਠੀਕ ਹੈ ਜੀ। ਨਾਰੀਅਲ ਦਾ ਤੇਲ ਸਰਦੀਆਂ ਦਾ ਬੈਸਟ ਰੈਮਡੀ, ਸਰਦੀਆਂ ਦਾ ਵਰਦਾਨ, ਖੂਬਸੂਰਤੀ ਦਾ ਵਰਦਾਨ, ਵਾਲਾਂ ਦੀ ਗਰੋਥ ਲੰਬੀ ਕਰੇ, ਵਾਲਾਂ ਦੀ ਸਿੱਕਰੀ ਦੂਰ ਕਰੇ, ਵਾਲਾਂ ਵਿੱਚ ਇੱਕ ਪੋਸ਼ਣ ਲੈ ਕੇ ਆਵੇ। ਬਸ ਇਹਨੂੰ ਲਗਾਉਣ ਦਾ ਜਿਹੜਾ ਢੰਗ ਹੈ ਨਾ, ਉਹ ਹੋਣਾ ਚਾਹੀਦਾ। ਤੁਸੀਂ ਕੀ ਲੈਣਾ? ਲੈਣਾ ਹੈਗਾ ਨਾਰੀਅਲ ਦਾ ਤੇਲ ਔਰ ਇੱਕ ਲੈਣੀ ਹੈ ਬੋਲ, ਠੀਕ ਹੈ ਜੀ। ਖਾਲੀ ਲੈਣੀ ਕਟੋਰੀ, ਠੀਕ ਹੈ। ਇਹ ਨਾਰੀਅਲ ਦਾ ਤੇਲ ਤੇ ਜੰਮਿਆ ਹੁਣ, ਇਹ ਮੈਂ ਥੋੜਾ ਜਿਹਾ ਗਰਮ ਕਰਕੇ ਲੈ ਕੇ ਆਈ ਹਾਂ। ਸਰਦੀ ਹੈ ਨਾ, ਤੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਗਰਮ ਹੋ ਜਾਂਦਾ ਹੈ, ਜੰਮ ਜਾਂਦਾ ਹੈ। ਲਓ ਜੀ, ਚਮਚਾ ਭਰ ਕੇ ਮੈਂ ਲੈ ਲਿਆ ਇੱਥੇ ਨਾਰੀਅਲ ਦਾ ਤੇਲ, ਠੀਕ ਹੈ ਜੀ। ਇੱਕ ਚਮਚਾ ਭਰ ਕੇ ਨਾਰੀਅਲ ਦਾ ਤੇਲ ਲੈ ਲਿਆ ਹੈ। ਦੂਸਰਾ ਕੀ ਲੈਣਾ ਆਪਾਂ? ਐਲੋਵੀਰਾ। ਸਰਦੀਆਂ ਵਿੱਚ ਮੈਨੂੰ ਇਹੀ ਹੁੰਦਾ ਕਿ ਤੁਹਾਨੂੰ ਮੈਂ ਨਾ ਆਪਣੇ ਨਾਲ ਨਾਲ ਇਹੀ ਦੱਸਦੀ ਰਵਾਂ ਕਿ ਕਿਹੜੀ ਕਿਹੜੀ ਚੀਜ਼ਾਂ ਦੀ ਮਸਾਜ ਜਿਹੜੀ ਹੈ ਨਾ ਚਿਹਰੇ ਲਈ ਬਹੁਤ ਵਧੀਆ ਹੁੰਦੀ ਹੈ, ਕਿ ਜਿਹਦੇ ਨਾਲ ਚਿਹਰਾ ਜਿਹੜਾ ਬਿਲਕੁਲ ਹੀ ਨਿਖਰ ਕੇ ਸਾਹਮਣੇ ਆਵੇ, ਜਿਵੇਂ ਆਪਾਂ ਮਤਲਬ ਕਿ ਪਾਰਲਰ ਨਾਲੋਂ ਵੀ ਸੌ ਗੁਣਾ ਜ਼ਿਆਦਾ ਆਪਾਂ ਨੂੰ ਨਿਖਾਰ ਹੋਵੇ। ਤੇ ਇੱਕ ਚਮਚਾ ਲਿਆ ਇੱਥੇ ਆਪਾਂ ਐਲੋਵੀਰਾ, ਠੀਕ ਹੈ ਜੀ। ਸਿਰਫ ਦੋ ਚੀਜ਼ਾਂ, ਸਿਰਫ ਦੋ ਚੀਜ਼ਾਂ ਲੈਣੀਆਂ, ਹੋਰ ਕੁਝ ਨਹੀਂ ਲੈਣਾ, ਐਲੋਵੀਰਾ ਔਰ ਕੋਕੋਨਟ ਆਇਲ। ਇਹਨੂੰ ਤੁਸੀਂ ਕੀ ਕਰਨਾ, ਇਸ ਤਰੀਕੇ ਨਾਲ ਘੁਮਾਉਣਾ ਹੈ ਤੇ ਇਹਨੇ ਇੱਕ ਕਰੀਮ ਦਾ ਰੂਪ ਧਾਰ ਲੈਣਾ ਹੈ, ਠੀਕ ਹੈ। ਕਰੀਮ ਜਿਹੜੀ ਹੈ ਬਣ ਕੇ ਆਪਣੀ ਹੋ ਗਈ ਹੈ ਰੈਡੀ। ਆ ਦੇਖੋ, ਇਸ ਤਰੀਕੇ ਦੀ ਬਣ ਕੇ ਹੋ ਗਈ ਹੈ ਰੈਡੀ ਇਹ ਵਾਲੀ ਕਰੀਮ, ਕੋਕੋਨਟ ਆਇਲ ਔਰ ਐਲੋਵੀਰਾ। ਹਮੇਸ਼ਾ ਮੈਨੂੰ ਪੁੱਛਦੇ ਆ ਕਿ ਤੁਸੀਂ ਕਿਹੜਾ ਐਲੋਵੀਰਾ ਇਸਤੇਮਾਲ ਕਰਦੇ ਹੋ। ਮੈਂ ਕਰਦੀ ਹਾਂ ਪਤੰਜਲੀ ਦਾ ਐਲੋਵੀਰਾ, ਠੀਕ ਹੈ। ਮੈਂ ਪਤੰਜਲੀ ਦਾ ਹੀ ਐਲੋਵੀਰਾ ਜਿਹੜਾ ਹੈ ਉਹ ਇਸਤੇਮਾਲ ਕਰਦੀ ਹਾਂ, ਮੈਨੂੰ ਵਧੀਆ ਲੱਗਦਾ ਉਹ ਵਾਲਾ, ਇਹਦਾ ਟੈਕਸਚਰ ਬਹੁਤ ਵਧੀਆ ਹੈ। ਤੇ ਲਓ ਜੀ, ਇਹ ਬਣ ਕੇ ਹੋ ਗਈ ਆਪਣੀ ਕਰੀਮ ਰੈਡੀ। ਤੁਸੀਂ ਕੀ ਕਰਨਾ, ਛੋਟੀ ਜਿਹੀ ਕੋਈ ਡੱਬੀ ਲੈ ਲਓ, ਉਹਦੇ ਵਿੱਚ ਭਰ ਕੇ ਰੱਖ ਲਓ। ਰਾਤ ਨੂੰ ਸੌਣ ਲੱਗੇ ਤੁਸੀਂ ਕੀ ਕਰਨਾ, ਰਾਤ ਨੂੰ, ਦਿਨੇ, ਜਦੋਂ ਵੀ ਬੈਠੇ ਹੋਵੋ, ਜਦੋਂ ਵੀ ਤੁਹਾਡਾ ਚਿੱਤ ਕਰੇ, ਜ਼ਰੂਰੀ ਨਹੀਂ ਰਾਤ ਨੂੰ, ਜਦੋਂ ਵੀ ਤੁਸੀਂ ਫ੍ਰੀ ਹੋਵੋ, ਇਸ ਤਰੀਕੇ ਨਾਲ ਫੇਸ ਤੁਹਾਡਾ ਸਾਫ਼ ਹੋਣਾ ਚਾਹੀਦਾ, ਬਿਲਕੁਲ ਕਲੀਨ। ਵੈਸੇ ਜਿਹੜਾ ਰਾਤ ਦਾ ਆਪਾਂ ਕੁਝ ਲਗਾ ਲਈਏ ਨਾ ਚਿਹਰੇ ਤੇ, ਉਹ ਜ਼ਿਆਦਾ ਅਸਰ ਕਰਦਾ ਹੈ।
ਇਸ ਤਰੀਕੇ ਨਾਲ ਆਪਾਂ ਤੁਸੀਂ ਕੀ ਕਰਨਾ ਹੈ, ਫੇਸ ਨੂੰ ਕਰ ਲਓ ਚੰਗੀ ਤਰ੍ਹਾਂ ਵਾਸ਼। ਤੁਹਾਡੇ ਕੋਈ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ, ਕੋਈ ਮੇਕਅਪ ਨਹੀਂ ਲੱਗਾ ਹੋਣਾ ਚਾਹੀਦਾ। ਸਰਦੀਆਂ ਵਿੱਚ ਸਭ ਤੋਂ ਜ਼ਿਆਦਾ ਬੈਸਟ ਮੰਨੀ ਜਾਂਦੀ ਹੈ ਮਸਾਜ। ਮਸਾਜ ਜਿਹੜੀ ਹੁੰਦੀ ਹੈ ਨਾ, ਕਿਉਂਕਿ ਸਰਦੀਆਂ 'ਚ ਝੁਰੜੀਆਂ ਆਉਣ ਦੇ ਜ਼ਿਆਦਾ ਚਾਂਸਸ ਹੁੰਦੇ ਨੇ, ਸਕਿਨ ਰੁੱਖੀ ਸੁੱਖੀ ਹੋ ਜਾਂਦੀ ਹੈ ਤੇ ਸਕਿਨ ਜਿਹੜੀ ਹੈ ਨਾ ਇਕੱਠੀ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ, ਉਹ ਫਿਰ ਝੁਰੜੀਆਂ ਦਾ ਰੂਪ ਧਾਰ ਲੈਂਦੀ ਹੈ, ਰਿੰਕਲ ਦਾ ਰੂਪ ਧਾਰ ਲੈਂਦੀ ਹੈ। ਇਸ ਤਰੀਕੇ ਨਾਲ ਤੁਸੀਂ ਕੀ ਕਰਨਾ, ਫੇਸ ਬਿਲਕੁਲ ਆਪਣਾ ਕਲੀਨ ਹੋਣਾ ਚਾਹੀਦਾ ਤੁਹਾਡਾ, ਠੀਕ ਹੈ। ਜਿਸ ਤਰ੍ਹਾਂ ਮੈਂ ਬਿਲਕੁਲ ਕੁਝ ਵੀ ਨਹੀਂ ਲੱਗਾ ਹੋਇਆ। ਤੇ ਇਸ ਤਰੀਕੇ ਨਾਲ ਤੁਸੀਂ ਜਦੋਂ ਵੀ ਬੈਠੇ ਹੋ, ਜਦੋਂ ਵੀ ਤੁਸੀਂ ਫ੍ਰੀ ਹੋ, ਸਵੇਰ ਦਾ ਟਾਈਮ ਹੈ, ਸ਼ਾਮ ਦਾ ਟਾਈਮ ਹੈ, ਵੈਸੇ ਜ਼ਿਆਦਾਤਰ ਰਾਤ ਨੂੰ ਹੀ ਕਰੋ ਤਾਂ ਸਭ ਤੋਂ ਵਧੀਆ ਹੈ। ਮਸਾਜ ਮੈਂ ਬਹੁਤ ਦੱਸਦੀ ਹੁੰਦੀ ਹਾਂ ਕਿਹੜੀ ਕਿਹੜੀ ਚੀਜ਼ਾਂ ਨਾਲ ਆਪਣਾ ਮਸਾਜ ਕਰ ਸਕਦੇ ਆ। ਇਸ ਕਰਕੇ ਮੈਂ ਦੱਸਦੀ ਹੁੰਦੀ ਹਾਂ, ਕਈਆਂ ਦੀ ਸਕਿਨ ਤੇ ਕੁਝ ਸੂਟ, ਕਈ ਵਾਰ ਘਿਓ ਸੂਟ ਨਹੀਂ ਕਰਦਾ, ਕਈ ਵਾਰ ਐਲੋਵੇਰਾ ਸੂਟ ਨਹੀਂ ਕਰਦਾ, ਕਈ ਵਾਰ ਨਾਰੀਅਲ ਦਾ ਤੇਲ ਸੂਟ ਨਹੀਂ ਕਰਦਾ ਹੈਗਾ, ਕਈ ਵਾਰ ਮਤਲਬ ਕਿ ਮੱਖਣ ਨਹੀਂ ਸੂਟ ਕਰਦਾ। ਇਸ ਕਰਕੇ ਮੈਂ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਨੇ ਉਹ ਦੱਸਦੀ ਰਹਿੰਦੀ ਹਾਂ ਕਿ ਮਸਾਜ ਬਹੁਤ ਜ਼ਰੂਰੀ ਹੈ। ਨਾਲੇ ਮੇਰੇ ਨਾਲ ਨਾਲ ਮਸਾਜ ਕਰਿਆ ਕਰੋ, ਨਾਲੇ ਤੁਸੀਂ ਵੀਡੀਓ ਦੇਖਿਆ ਕਰੋ, ਨਾਲ ਮਸਾਜ ਕਰਿਆ ਕਰੋ, ਠੀਕ ਹੈ। ਇੱਕ ਮੋਟੀਵੇਟ ਮਿਲਦਾ, ਠੀਕ ਹੈ। ਕਹਿੰਦੇ ਨੇ ਨਾ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਵਟਾਉਂਦਾ, ਇਸੇ ਤਰ੍ਹਾਂ ਹੀ ਤੁਸੀਂ ਅਗਰ ਤੁਸੀਂ ਮੇਰੀ ਵੀਡੀਓ ਦੇਖੋਗੇ ਨਾ ਤੇ ਜੋ ਜੋ ਮੈਂ ਕਰਦੀ ਹਾਂ ਉਹ ਤੁਸੀਂ ਕਰੋਗੇ ਤਾਂ ਤੁਹਾਡੀ ਸਕਿਨ ਇਸ ਤਰੀਕੇ ਨਾਲ ਗਲੋ ਮਾਰੇਗੀ, ਠੀਕ ਹੈ। ਇਹ ਦੇਖੋ, ਰਿੰਕਲ ਫ੍ਰੀ ਤਵਚਾ, ਚਾਲੀ ਸਾਲ ਦੀ ਏਜ ਵਿੱਚ ਵੀ ਆਪਣੇ ਆਪ ਨੂੰ ਇੱਕਦਮ ਯੰਗ ਰੱਖਿਆ ਹੋਇਆ ਹੈ। ਇਹਦਾ ਮੇਨ ਮਕਸਦ ਇਹੀ ਹੈ ਕਿ ਸਭ ਤੋਂ ਜ਼ਿਆਦਾ ਮਸਾਜ, ਸਰਦੀਆਂ ਵਿੱਚ ਮਸਾਜ ਬਹੁਤ ਜ਼ਰੂਰੀ ਹੈ। ਜ਼ਿਆਦਾ ਫੇਸ ਪੈਕ ਨਹੀਂ, ਮਸਾਜ। ਮੈਂ ਤਾਂ ਇਹੀ ਹਰ ਦੂਏ ਦਿਨ ਮੈਂ ਤੁਹਾਨੂੰ ਮਸਾਜ ਵਾਸਤੇ ਇੱਕ ਵੀਡੀਓ ਜ਼ਰੂਰ ਪਾਉਂਦੀ ਹੁੰਦੀ ਹਾਂ, ਤੁਸੀਂ ਜ਼ਰੂਰ ਦੇਖਿਆ ਕਰੋ। ਇਸ ਤਰੀਕੇ ਨਾਲ ਕਰਨੀ ਹੈ ਮਸਾਜ, ਹਮੇਸ਼ਾ ਤੁਸੀਂ ਉੱਪਰ ਨੂੰ ਕਰਨੀ ਹੈ, ਕਿਉਂਕਿ ਤੀਹ ਤੋਂ ਬਾਅਦ ਨਾ ਆਹ ਵਾਲੀ ਚੀਜ਼ ਜਿਹੜੀ ਹੈ ਨਾ ਔਰਤਾਂ ਦੀ, ਆਹ ਚੀਜ਼ ਨੀਚੇ ਨੂੰ ਢਲਕਣੀ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਆਹ ਚੀਜ਼ਾਂ ਤੇ ਆ ਕੇ ਮਾਸ ਜਿਹੜਾ ਇਕੱਠਾ ਹੋ ਜਾਂਦਾ, ਫਿਰ ਬਹੁਤ ਹੀ ਬੁਰਾ ਲੱਗਦਾ। ਕਈ ਵਾਰ ਆਪਾਂ ਕਹਿੰਦੇ ਹਾਂ ਕਿ ਡਬਲ ਚਿੰਨ ਹੋ ਗਈ ਹੈ, ਕਈ ਵਾਰ ਇੱਥੇ ਵੱਟ ਜਿਹੇ ਪੈਣੇ ਸ਼ੁਰੂ ਹੋ ਜਾਂਦੇ ਨੇ, ਇੱਥੇ ਬੁਰਾ ਲੱਗਦਾ ਆਹ ਚੀਜ਼ਾਂ ਤੇ। ਇਸ ਕਰਕੇ ਮਸਾਜ ਹਮੇਸ਼ਾ ਦਸ ਮਿੰਟ ਪੰਦਰਾਂ ਮਿੰਟ ਆਪਣੇ ਚਿਹਰੇ ਦੀ ਮਸਾਜ ਕਰਿਆ ਕਰੋ, ਬਹੁਤ ਜ਼ਰੂਰੀ ਹੈ ਮਸਾਜ ਕਰਨੀ ਤੁਸੀਂ ਇਸ ਤਰੀਕੇ ਨਾਲ। ਇੱਕ ਮੈਂ ਗੁਆ ਸ਼ਾ ਲੈ ਕੇ ਆਈ ਹਾਂ, ਉਹ ਮੈਂ ਤੁਹਾਨੂੰ ਉਦੋਂ ਵੀਡੀਓ 'ਚ ਦੱਸਿਆ ਸੀਗਾ, ਉਹਦੇ ਨਾਲ ਵੀ ਮਸਾਜ ਬਹੁਤ ਵਧੀਆ ਹੁੰਦੀ। ਮੈਂ ਰਾਤ ਨੂੰ ਹਮੇਸ਼ਾ ਉਹਦੇ ਨਾਲ ਹੀ ਮਸਾਜ ਕਰਦੀ ਹੁੰਦੀ ਹਾਂ। ਮਸਾਜ ਬਹੁਤ ਜ਼ਰੂਰੀ ਹੈ, ਠੀਕ ਹੈ। ਇਹ ਓਪਨ ਪੋਰਸ ਵੀ ਬੰਦ ਕਰ ਦਿੰਦੀ ਹੈ, ਝੁਰੜੀਆਂ, ਰਿੰਕਲ ਉਹ ਸਾਰਾ ਹੀ ਠੀਕ ਕਰ ਦਿੰਦੀ ਹੈ। ਐਲੋਵੀਰਾ ਜਿਹੜਾ ਹੁੰਦਾ ਆਪਣੀ ਸਕਿਨ ਨੂੰ ਨਿਖਾਰਦਾ ਵੀ ਹੈ ਤੇ ਇੱਕ ਗਲੋ ਵੀ ਦਿੰਦਾ ਹੈ ਤੇ ਇੱਕ ਮੋਇਸਚਰਾਈਜ਼ਰ ਜਿਹੜਾ ਹੁੰਦਾ ਨਾ ਉਹ ਬਣਾ ਕੇ ਰੱਖਦਾ ਹੈ, ਕਿਉਂਕਿ ਸਰਦੀਆਂ 'ਚ ਆਪਾਂ ਨੂੰ ਜ਼ਿਆਦਾ ਮੋਇਸਚਰਾਈਜ਼ਰ ਦੀ ਜ਼ਰੂਰਤ ਹੈ, ਠੀਕ ਹੈ। ਜਿੰਨਾ ਵੀ ਆਪਣਾ ਸਰੀਰ ਮਤਲਬ ਕਿ ਆਪਣੀ ਚਮੜੀ ਜਿਹੜੀ ਹੈ ਮੋਇਸਚਰਾਈਜ਼ਰ ਰਹੇਗੀ, ਓਨੀ ਹੀ ਵਧੀਆ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਮਸਾਜ ਹਮੇਸ਼ਾ ਇਸ ਤਰੀਕੇ ਨਾਲ ਕਰਨੀ ਹੈ। ਆਹ ਚੀਜ਼ਾਂ ਇਸ ਤਰ੍ਹਾਂ ਇਸ ਤਰ੍ਹਾਂ ਰੱਖ ਲਓ, ਇਸ ਤਰੀਕੇ ਨਾਲ ਉੱਪਰ ਨੂੰ, ਕਦੇ ਵੀ ਤੁਹਾਡੇ ਰਿੰਕਲ ਝੁਰੜੀਆਂ ਨਹੀਂ ਆਉਣਗੀਆਂ। ਅੱਸੀ ਨੱਬੇ ਸਾਲ ਦੇ ਹੋ ਜਾਓਗੇ ਨਾ, ਤਾਂ ਵੀ ਸਕਿਨ ਤੁਹਾਡੀ ਐਨ ਬਿਲਕੁਲ ਖਿੱਚੀ ਰਹੇਗੀ। ਤੁਸੀਂ ਐਕਟਰਨੀਆਂ ਦੇਖ ਲਓ, ਕਿੰਨੀ ਕਿੰਨੀ ਏਜ ਹੋ ਚੱਲੀ ਐਕਟਰਨੀਆਂ ਦੀ, ਪਰ ਉਹਨਾਂ ਦੀ ਸਕਿਨ ਦੇਖ ਲਓ, ਬਿਲਕੁਲ ਐਦਾਂ ਪਈ ਹੋਈ ਹੈ, ਰਿੰਕਲ ਦਾ ਪਤਾ ਹੀ ਨਹੀਂ ਹੈਗਾ। ਸਿਰਫ ਮਸਾਜ ਮਸਾਜ ਜਿਹੜੀ ਹੁੰਦੀ ਹੈ, ਚਿਹਰੇ ਦਾ ਇੱਕ ਟਿਊਨ ਹੀ ਬਦਲ ਦਿੰਦੀ, ਇੱਕ ਮਤਲਬ ਕਿ ਨਾ ਬਸ ਮਸਾਜ ਨਾਲ ਇੱਕਦਮ ਚੇਂਜ ਆ ਜਾਂਦਾ ਇਨਸਾਨ। ਤੁਸੀਂ ਕਰਕੇ ਦੇਖੋ, ਦਸ ਦਸ ਦਿਨ ਲਗਾਤਾਰ ਮਸਾਜ ਆਪਣੇ ਚਿਹਰੇ ਤੇ ਕਰਕੇ ਦੇਖਿਓ, ਫਿਰ ਦੇਖਿਓ ਤੁਸੀਂ ਕਿ ਇੱਕ ਕਿੰਨਾ ਮਤਲਬ ਕਿ ਫਾਇਦਾ ਹੁੰਦਾ। ਤੁਹਾਨੂੰ ਆਪਣੇ ਆਪ ਹੀ ਨਾ ਇੱਕ ਫਰਕ ਜਿਹਾ ਨਜ਼ਰ ਲੱਗਣ ਲੱਗ ਜਾਣਾ ਕਿ ਵਾਕਈ ਮਸਾਜ ਜਿਹੜੀ ਬਹੁਤ ਵਧੀਆ ਹੁੰਦੀ ਹੈ। ਮਸਾਜ ਨਾਲ ਕੀ ਹੁੰਦਾ, ਜਿਨ੍ਹਾਂ ਦੀ ਚਮੜੀ ਪਤਲੀ ਹੁੰਦੀ ਹੈ ਨਾ, ਉਹ ਮੋਟੀ ਹੋਣੀ ਸ਼ੁਰੂ ਹੋ ਜਾਂਦੀ, ਕਿਉਂਕਿ ਚਮੜੀ ਪਤਲੀ ਹੋਵੇ ਤਾਂ ਹੀ ਆਪਣੇ ਪ੍ਰੋਬਲਮ ਆਉਂਦੀ ਚਿਹਰੇ ਤੇ, ਤਾਂ ਹੀ ਆਪਣੇ ਛਾਈਆਂ ਆਉਂਦੀਆਂ, ਤਾਂ ਹੀ ਪਿਗਮੈਂਟੇਸ਼ਨ, ਤਾਂ ਹੀ ਆਪਣੀ ਜਿਹੜੀ ਰੰਗਤ ਹੈ ਉਹ ਨਿਖਰਦੀ ਨਹੀਂ ਹੈਗੀ, ਠੀਕ ਹੈ। ਸਕਿਨ ਮੋਟੀ ਹੋਵੇ ਉਨੀ ਹੀ ਵਧੀਆ ਹੁੰਦੀ ਹੈ ਤੇ ਮਸਾਜ ਨਾਲ ਹੀ ਹੁੰਦੀ ਹੈ। ਮਸਾਜ ਨਾਲ ਬਲੱਡ ਸਰਕਲ ਜਿਹੜਾ ਵਧੀਆ ਤਰੀਕੇ ਦੇ ਨਾਲ ਕੰਮ ਕਰਦਾ ਹੈ ਤੇ ਫਿਰ ਆਪਣੇ ਆਪ ਹੀ ਜਿਹੜਾ ਇੱਕ ਗਲੋ ਜਿਹਾ ਬਣਿਆ ਰਹਿੰਦਾ ਹੈ। ਆਹ ਦੇਖੋ, ਬਹੁਤ ਵਧੀਆ ਹੈ। ਤੇ ਇਸੇ ਤਰੀਕੇ ਨਾਲ ਤੁਸੀਂ ਵਾਲਾਂ ਤੇ ਵੀ ਕੀ ਕਰਨਾ ਹੈ, ਆਪਣਾ ਜਦੋਂ ਤੁਸੀਂ ਸ਼ੈਂਪੂ ਕਰਦੇ ਹੋ ਨਾ, ਸ਼ੈਂਪੂ ਵਿੱਚ ਜਿਹੜੀ ਹੈ ਨਾ ਥੋੜੀ ਜਿਹੀ ਐਲੋਵੀਰਾ ਇਸ ਤਰੀਕੇ ਨਾਲ ਕਟੋਰੀ ਲਈ, ਉਹਦੇ ਵਿੱਚ ਸ਼ੈਂਪੂ ਪਾਇਆ ਜਿਹੜਾ ਵੀ ਤੁਸੀਂ ਇਸਤੇਮਾਲ ਕਰਦੇ ਹੋ, ਤੇ ਉਹਦੇ ਵਿੱਚ ਥੋੜਾ ਜਿਹਾ ਐਲੋਵੀਰਾ ਪਾਇਆ, ਉਹ ਪਾ ਕੇ ਥੋੜਾ ਥੋੜਾ ਪਾਣੀ ਨਾਲ ਘੋਲ ਕੇ ਤੁਸੀਂ ਆਪਣੇ ਵਾਲਾਂ ਨੂੰ ਇੱਦਾਂ ਇੱਦਾਂ ਕਰਕੇ ਨਾ ਧੋਇਆ ਕਰੋ। ਤੁਹਾਡੇ ਵਾਲ ਵੀ ਸੌਫਟ ਰਹਿਣਗੇ, ਇੱਕਦਮ ਸ਼ਾਈਨਿੰਗ ਮਾਰਨਗੇ, ਬਿਲਕੁਲ ਹੀ ਨਾ ਝੜਨਾ ਵੀ ਬੰਦ ਹੋ ਜਾਣਗੇ ਤੇ ਐਦਾਂ ਰਹਿਣਗੇ ਨਾ ਜਿਵੇਂ ਮਤਲਬ ਕਿ ਆਪਾਂ ਕੁਛ ਮਤਲਬ ਟਰੀਟਮੈਂਟ ਕਰਵਾਇਆ ਵਾਲਾਂ ਤੇ, ਐਦਾਂ ਹੋ ਜਾਣਗੇ। ਇਸ ਤਰੀਕੇ ਨਾਲ ਐਲੋਵੀਰਾ ਜਿਹੜਾ ਸ਼ੈਂਪੂ 'ਚ ਪਾ ਕੇ ਇਸ ਤਰੀਕੇ ਨਾਲ ਤੁਸੀਂ ਜਦੋਂ ਧੋਣ ਲੱਗਦੇ ਇੱਦਾਂ ਇੱਦਾਂ ਕਰਕੇ ਨਾ ਲਗਾਇਆ ਕਰੋ। ਬਹੁਤ ਵਧੀਆ ਮਤਲਬ ਕੀ ਹੁੰਦਾ ਹੈ, ਵਾਲ ਨਹੀਂ ਝੜਦੇ ਹੈਗੇ ਤੇ ਇੱਕ ਵਾਲਾਂ ਵਿੱਚ ਜਿਹੜਾ ਰੁੱਖਾਪਨ ਹੁੰਦਾ ਉਹ ਖਤਮ ਹੋ ਜਾਂਦਾ ਹੈ ਤੇ ਵਾਲ ਵੀ ਜਿਹੜੇ ਮੋਇਸਚਰਾਈਜ਼ਰ ਹੋ ਜਾਂਦੇ ਨੇ। ਆਹ ਤੁਸੀਂ ਦੇਖ ਲਓ, ਦੇਖ ਲਓ, ਪਤਾ ਹੀ ਨਹੀਂ ਹੈਗਾ, ਵਿੱਚੇ ਸਮਾ ਗਿਆ ਨਾਰੀਅਲ ਦਾ ਤੇਲ ਔਰ ਐਲੋਵੀਰਾ ਜਿਹੜਾ ਨਾ ਸਕਿਨ ਦੇ ਵਿੱਚ ਹੀ ਅੰਦਰ ਹੀ ਅਬਜ਼ੋਰਬ ਹੋ ਗਿਆ ਬਿਲਕੁਲ। ਆਹ ਦੇਖੋ, ਇਸ ਤਰੀਕੇ ਨਾਲ ਤੁਹਾਡੀ ਸਕਿਨ ਹੋ ਜਾਏਗੀ। ਤੁਸੀਂ ਵੀ ਮਸਾਜ ਕਰਿਆ ਕਰੋ ਮੇਰੇ ਨਾਲ ਨਾਲ, ਨਾਲੇ ਵੀਡੀਓ ਦੇਖਿਆ ਕਰੋ, ਨਾਲੇ ਮਸਾਜ ਕਰਿਆ ਕਰੋ, ਠੀਕ ਹੈ ਜੀ। ਅੱਜ ਦੀ ਵੀਡੀਓ ਅਗਰ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਵਿੱਚ ਢਾਈ ਵਜੇ ਨਾਲ, ਫਿਰ ਨਵਾਂ ਕੁਝ ਲੈ ਕੇ ਆਨੇ ਆ। Bye bye.